ਅਰੋਜੀ ਤਾਂ ਜਿਹੜੇ ਐ ਗੁਰਮੀ ਸਿੰਘ ਕਾਲਾਤਨੋਂ ਲੜਿਆ ਅੱਜ ਡੈੱਡ ਬੋਡੀ ਤੇ ਲਿਆਂਦੀ ਗਈ ਸੀ ਕਿੱਸੇ ਸਵਾਲਾਂ ਤੇ ਕਿਸ ਤਰ੍ਹਾਂ ਇਤਿਆਮ ਕਰਕੇ ਜੇਨ ਪਰਵਾਨ ਉੱਤੇ ਜਾ ਰਹੀ ਜਿਵੇਂ ਜੀ ਕੱਲ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਐਫ ਦੇ ਨਾਲ ਇਨਕਾਊਂਟਰ ਤੇ ਗਰਾਨ ਗੈਂਗਸਟਰ ਕਾਲਾਤਨੋਂ ਅੱਲਾ ਦੀ ਮੌਤ ਹੋ ਗਈ ਸੀ ਸੋ ਕੱਲ ਸ਼ਾਮ ਉਹਦੀ ਜਿਹੜੀ ਬੋਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ ਬਰਨਾਲਾ ਮੋਰਚੀ ਵਿੱਚ ਰੱਖਿਆ ਗਿਆ ਸੀ ਅੱਜ ਸਵੇਰੇ ਮਾਨਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ ਬਰਨਾਲਾ ਨੇ ਉਹਨਾਂ ਨੂੰ ਜਿਹੜੀ ਆ ਰਿਕੁਐਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਤਨੋਲਾ ਦੀ ਜਿਹੜੀ ਬੋਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ جاری ਹੈ ਇਹ ਕਰਨ ਤੋਂ ਬਾਅਦ ਜਿਹੜੀ ਬੋਡੀ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੰਭੀ ਜਾਈ ਜਾਵੇਗੀ ਸਰ ਜੀ ਪੁਲਿਸ ਮਨਵਾਲੀ ਜਖਮੀ ਹੋਈ ਜੀ ਉਹਨਾਂ ਦੀ ਕੀ ਹਾਲਤ ਹੈ ਜੀ ਪੁਲਿਸ ਮੁਲਾਜ਼ਮ ਇੱਕ ਇੰਸਪੈਕਟਰ ਕੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਆ ਤੇ ਇੱਕ ਸਬ ਇੰਸਪੈਕਟਰ ਜਸਪਰੀ ਸਿੰਘ ਏਜੀਟੀਐਫ ਦੇ ਉਹ ਜਿਹੜੇ ਜ਼ਖਮੀ ਹੋਏ ਸੀਗੇ ਉਹ ਦੋਨੋਂ ਹੀ ਇੱਥੇ ਸਿਵਲ ਹਸਪਤਾਲ ਬਰਨਾਲਾ ਹੀ ਇਸ ਤੇ ਦਾਖਲ ਨੇ ਉਹਨਾਂ ਦੀ ਕੰਡੀਸ਼ਨ ਸਟੇਬਲ ਹੈ ਸਰ ਜਿਹੜੀ ਮਨ ਕੀ ਪੁਲਿਸ ਵੱਲ ਇੱਥੇ ਜਨਾਜ਼ ਕਰੇ ਵਿਕਤੀਏ ਕੋਈ ਕੋਈ ਰਿਸਕ ਨੂੰ ਕੀਤੀ ਜਾਂ ਕੋਈ ਨਹੀਂ ਇਹ ਜਸਟ ਇੱਕ ਦੀ ਐਜ਼ ਅ ਪ੍ਰੀਵੈਂਟਿਵ ਮੇਜਰ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ ਇਹੋ ਜੀ ਕੋਈ ਗੱਲ ਨਹੀਂ ਸਰ ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਗੱਲ ਜਿਵੇਂ ਕੱਲ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ ਜਿਹੜੀ ਕੱਲ ਉਹਨਾਂ ਨੇ ਸਾਰੀਆਂ ਟਾਈਮਿੰਗਸ ਬਰੀਫ ਕੀਤੀਆਂ ਨੇ ਉਸ ਹਸਾਬ ਨਾਲ ਹੀ ਸਾਰਾ ਹੋਇਆ ਹੈਗਾ ਕਿੰਨੇ ਸਰ ਇਹਦੀਆਂ ਗੋਲੀਆਂ ਵੀ ਕਿੰਨੀਆਂ ਗੋਲੀਆਂ ਵੱਜੀ ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਹੁਣ ਡਾਕਟਰ ਸਾਹਿਬ ਇਗਜ਼ਾਮਿਨ ਕਰ ਰਹੇ ਨੇ ਤੇਰੀ ਗੁਫਤੂ ਸੰਗਲੇ ਧਰਤੀਵਾਜੀ ਜੀ ਜੀ ਕੋਲ ਸੁਪਰਿੰਗ ਇਹਦੇ ਟਿਕਾਣਾ ਰਜਿਸਟਰ ਹੋ ਗਿਆ ਦੇਖੋ ਜੀ ਜਿਵੇਂ ਕੱਲ ਮਾਨਯੋਗ ਏਆਈਜੀ ਐਸਟੀਐਫ ਸ਼੍ਰੀ ਸੰਦੀਪ ਕੋਇਲ ਜੀ ਅਤੇ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਕੱਲ ਮੀਡੀਆ ਨੂੰ ਬਰੀਫ ਕੀਤਾ ਸੀ ਕਿ ਕਈ ਦਿਨਾਂ ਤੋਂ ਤੇ ਕੱਲ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਐਤਲਾਹ ਮਿਲੀ ਸੀ ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ ਇੱਕ ਕ੍ਰਿਮੀਨਲ ਬਚੇ ਦਾ ਜਿਹੜਾ ਇਹਦੇ 67 ਦੇ ਅਰਾਊਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ ਤੇ ਰੀਸੈਂਟਲੀ ਇੱਕ 307 ਦਾ ਕੇਸ ਹੋਇਆ ਸੀ ਜੋ ਠਨੋਲੇ ਵਿੱਚ ਮੁਕੱਦਮਾ ਨੰਬਰ 2 ਥਾਣਾ ਠਨੋਲਾ ਦਾ ਜਿਹੜਾ ਜਿਹਦੇ ਵਿੱਚ ਵਾਂਟਡ ਸੀ ਇਹਦੇ ਵਿੱਚ ਪਕੜਿਆ ਸੀ ਤੇ ਜਿਹੜੇ ਨਾਲ ਦੇ ਸਾਥੀ ਫੜੇ ਫੜੇ ਗਏ ਨੇ ਉਹਨਾਂ ਨੂੰ ਕਿੱਥੇ ਰੱਖਿਆ ਉਹ ਜਿਹੜੇ ਨਾਲ ਦੇ ਸਾਥੀ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਉਹਨਾਂ ਨੂੰ ਮਾਣਜੋਕ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ